ਇਹਦੇ 'ਚ ਜਿਹੜਾ ਸੈਕਸ਼ਨ 233 ਹੈ, ਉਹਦੇ ਤਹਿਤ ਕਿਸੇ ਵੀ ਐਮਰਜੈਂਸੀ ਕੰਡੀਸ਼ਨ ਵਿੱਚ, ਐਮਰਜੈਂਸੀ ਕੰਡੀਸ਼ਨ ਜੀ ਉਹਨੂੰ ਮੰਨਿਆ ਜਾਂਦਾ ਹੈ ਜਿਹਦੇ ਵਿੱਚ ਪਬਲਿਕ ਹੈਲਥ ਐਮਰਜੈਂਸੀ ਹੋਵੇ, ਜਿਵੇਂ ਕਿ ਕਾਲਰਾ ਆਊਟਬ੍ਰੇਕ, ਡਾਇਰੀਆ ਆਊਟਬ੍ਰੇਕ, ਕਿਸੇ ਤਰ੍ਹਾਂ ਦੀ। ਇਹਦੇ 'ਚ ਜ਼ਰੂਰੀ ਨਹੀਂ ਹੈ ਕਿ ਉਹ ਆਊਟਬ੍ਰੇਕ ਹੋ ਜਾਏ, ਉਹਦੀ ਸੰਭਾਵਨਾ ਵੀ ਆਪਣੇ ਆਪ 'ਚ ਇੱਕ ਐਮਰਜੈਂਸੀ ਕੰਡੀਸ਼ਨ ਮੰਨੀ ਜਾਂਦੀ ਹੈਗੀ ਹੈ। ਤੇ ਉਹਦੇ ਵਿੱਚ ਡਿਪਟੀ ਕਮਿਸ਼ਨਰ ਕੋਲੇ ਪਾਵਰ ਹੈ ਕਿ ਉਹ ਕਿਸੇ ਵੀ ਵਿਅਕਤੀ ਵਿਸ਼ੇਸ਼ ਨੂੰ ਕੋਈ ਵੀ ਇਹੋ ਜਿਹਾ ਕੰਮ ਜਿਹੜਾ ਤੁਹਾਡੀ ਹੋਂਦ ਵਿੱਚ, ਤੁਹਾਡੀ ਜੁਰਿਸਡਿਕਸ਼ਨ ਵਿੱਚ ਆਂਦਾ ਹੈਗਾ, ਉਹਨੂੰ ਕਰਨ ਲਈ ਨਿਯੁਕਤ ਕਰ ਸਕਦਾ ਹੈ। ਤੇ ਉਹਨੂੰ ਕਹਿ ਸਕਦਾ ਹੈ ਇਹਦੇ ਤੇ ਜਿੰਨਾ ਵੀ, ਉਹਨੂੰ ਹੁਕਮ ਕਰ ਸਕਦਾ ਹੈ, ਜਿੰਨਾ ਵੀ ਖਰਚਾ ਆਂਦਾ ਹੈ, ਉਹ ਖਰਚਾ ਤੁਸੀਂ ਇਹਦੇ ਤੇ ਕਰਨਾ ਹੈ। ਤੇ ਉਹ ਖਰਚੇ ਦੀ ਸਾਰੀ ਅਦਾਇਗੀ ਉਹ ਮਿਊਨਿਸਪਲ ਕਮੇਟੀ ਦੇ ਫੰਡਸ ਵਿੱਚੋਂ ਕਰੂਗਾ। ਤੇ ਜੇ ਮਿਊਨਿਸਪਲ ਕਮੇਟੀ ਸਾਈਨ ਕਰਨ ਤੋਂ ਮਨਾ ਕਰਦੀ ਹੈ, ਫੰਡ ਦੇਣ ਤੋਂ ਮਨਾ ਕਰਦੀ ਹੈ, ਤਾਂ ਉਹ ਬਕਾਇਦਾ ਜਿਹਦੇ ਕੋਲ ਵੀ ਉਸ ਫੰਡ ਦੀ ਕਸਟਡੀ ਹੈ, ਚਾਹੇ ਉਹ ਈਓ ਸਾਹਿਬਾਨ ਹੋਣ, ਚਾਹੇ ਉਹ ਬੈਂਕ ਕੰਸਰਨਡ ਹੋਵੇ, ਉਹਨੂੰ ਹਦਾਇਤ ਦੇ ਨਾਲ ਉਹ ਪੈਸਾ ਕਢਾ ਕੇ ਉਹ ਉਹਦੀ ਪੇਮੈਂਟ ਕਰ ਸਕਦਾ। ਦੂਜੀ ਪਾਵਰ ਇਹ ਹੈ ਦਫਾ 233 ਦੀ, ਉਸ ਤੋਂ ਬਾਅਦ ਸੈਕਸ਼ਨ 233 ਦੀ, ਸੌਰੀ, ਦੂਜੀ ਹੈਗੀ ਜੀ ਸੈਕਸ਼ਨ 232 ਦੀ, ਦੂਜੀ ਹੈਗੀ ਹੈ ਸੈਕਸ਼ਨ 234 ਦੀ। ਸੈਕਸ਼ਨ 234 ਵਿੱਚ ਇਹੀ ਪਾਵਰ ਜਨਰਲ ਐਕਸਪੈਂਡ ਕਰ ਦਿੱਤੀ ਗਈ ਹੈ ਕਿ ਜਿੱਥੇ ਡਿਪਟੀ ਕਮਿਸ਼ਨਰ ਨੂੰ ਇਨਕੁਆਇਰੀ ਕਰਨ ਉਪਰੰਤ ਇਸ ਗੱਲ ਤੋਂ ਸੈਟਿਸਫੈਕਸ਼ਨ ਆ ਜੇ ਕਿ ਜੀ ਕਮੇਟੀ ਦੇ ਜੋ ਵੀ ਕੰਮ ਉਹਨੂੰ ਇਸ ਐਕਟ ਵਿੱਚ ਦਿੱਤੇ ਗਏ ਹਨ, ਕਮੇਟੀ ਉਹ ਕੰਮ ਕਰਨ ਵਿੱਚ ਨਹੀਂ ਕਰ ਰਹੀ ਹੈ, ਕਮੇਟੀ ਉਹ ਕੰਮ ਕਰਨ ਵਿੱਚ ਨਹੀਂ ਕਾਮਯਾਬ ਹੈਗੀ, ਤਾਂ ਉਹ ਸਾਰੇ ਕੰਮਾਂ ਲਈ ਉਹ ਇੱਕ ਸਮਾਂਬੱਧ ਤਰੀਕੇ ਨਾਲ ਡਾਇਰੈਕਟ ਕਰ ਸਕਦਾ ਹੈ ਕਮੇਟੀ ਨੂੰ। ਜੇ ਕਮੇਟੀ ਤੋਂ ਸੰਤੁਸ਼ਟ ਨਹੀਂ ਹੈ, ਕਿਸੇ ਵੀ ਹੋਰ ਵਿਅਕਤੀ ਨੂੰ, ਤੇ ਉਹੀ ਚੀਜ਼ ਫਿਰ ਪ੍ਰੋਸੈਸ ਦੁਬਾਰਾ ਉਹਨੂੰ ਡਾਇਰੈਕਟ ਕਰ ਸਕਦਾ, ਇੰਨੇ ਸਮੇਂ 'ਚ ਕਰਨਾ ਹੈ, ਕਮੇਟੀ ਨੂੰ ਡਾਇਰੈਕਟ ਕਰ ਸਕਦਾ, ਇੰਨੇ ਸਮੇਂ 'ਚ ਪੇਮੈਂਟ ਕਰਨੀ ਹੈ। ਤੇ ਕਮੇਟੀ ਜੇ ਪੇਮੈਂਟ ਨਹੀਂ ਕਰਦੀ ਤਾਂ ਫਿਰ ਜਿਹੜਾ ਕਸਟਡੀ ਹੈ ਜਿਹਦੇ ਕੋਲ ਬੈਂਕ ਅਕਾਊਂਟ ਦੀ, ਉਹਨੂੰ ਡਾਇਰੈਕਟ ਕਰ ਸਕਦਾ ਵੀ ਪੈਸਾ ਇੱਧਰ ਟ੍ਰਾਂਸਫਰ ਕੀਤਾ ਜਾਵੇ ਇੰਨੇ ਸਮੇਂ 'ਚ, ਜਿਹਦੇ ਕੋਲ ਵੀ ਕਸਟਡੀ। ਤੀਜੀ, ਕੰਮਾਂ ਨੂੰ ਦੋ ਕਰਨ ਵੇਲੇ ਇੱਕ ਲਿਖਤੀ ਹੁਕਮ ਕਰਨਾ ਹੈਗਾ, ਜਿਹਦੇ 'ਚ ਪੂਰੇ ਤੁਸੀਂ ਰੀਜ਼ਨਡ ਆਰਡਰ ਪਾਸ ਕਰਨਾ ਹੈ, ਸਾਰੀ ਤੁਸੀਂ ਰੀਜ਼ਨਸ ਦੱਸਣੀਆਂ ਹੈਗੀਆਂ, ਜਿੱਥੇ 234 ਦੀ ਪਾਵਰ ਯੂਜ਼ ਤੁਸੀਂ ਕਰਕੇ ਇਨਕੁਆਇਰੀ ਦੀ ਆਪਣੀ ਸੈਟਿਸਫੈਕਸ਼ਨ ਕਰਨੀ ਹੈ। ਪਰ ਦੋਨੋਂ ਕੇਸਾਂ ਵਿੱਚ ਤੁਸੀਂ ਸਟੇਟ ਗਵਰਨਮੈਂਟ ਨੂੰ ਆਪਣੇ ਵੱਲੋਂ ਲਿਖ ਕੇ ਭੇਜਣਾ ਹੈ ਵੀ ਤੁਹਾਨੂੰ ਇਹ ਪਾਵਰ ਯੂਟਿਲਾਈਜ਼ ਕਰਨੀ ਪਈ, ਯੂਜ਼ ਕਰਨੀ। ਜਦ ਸਟੇਟ ਗਵਰਨਮੈਂਟ ਨੂੰ ਭੇਜਿਆ ਜਾਊਗਾ ਤਾਂ ਕਮੇਟੀ ਨੂੰ ਇੱਕ ਹੋਰ ਮੌਕਾ ਦਿੱਤਾ ਜਾਂਦਾ ਵੀ ਉਹ ਆਪਣੇ ਵੱਲੋਂ ਰਿਕਾਰਡ ਕਰਕੇ ਰੀਜ਼ਨਸ ਦੱਸ ਦੇ ਕਿ ਕਿਉਂ ਜੀ ਇਹ ਹੁਕਮ ਜਿਹੜਾ ਡਿਪਟੀ ਕਮਿਸ਼ਨਰ ਦਾ ਹੈਗਾ, ਇਹ ਆਪਣਾ ਕੰਮ ਕਰ ਰਹੇ ਸੀ, ਪਰ ਸਾਨੂੰ ਫੇਰ ਵੀ ਉਹ ਓਪਰਚੁਨਿਟੀ ਦਿੱਤੀ ਜਾਂਦੀ ਹੈਗੀ ਹੈ, ਇੱਕ ਲਾਸਟ ਓਪਰਚੁਨਿਟੀ। ਤੇ ਸਟੇਟ ਗਵਰਨਮੈਂਟ ਕੋਲ ਪਾਵਰ ਹੈ ਕਿ ਉਹ ਡਿਪਟੀ ਕਮਿਸ਼ਨਰ ਦੇ ਇਸ ਹੁਕਮ ਨੂੰ ਮੰਨ ਸਕਦੀ ਹੈ, ਥੋੜੇ ਹੱਦ ਤੱਕ ਉਹਨੂੰ ਮੋਡੀਫਾਈ ਕਰ ਸਕਦੀ ਹੈ ਜਾਂ ਉਹਨੂੰ ਖਤਮ ਕਰ ਸਕਦੀ ਹੈ। ਉਹ ਸਰਕਾਰ ਦੀ ਪਾਵਰ, ਇਹ ਪਾਵਰ ਸਰਕਾਰ ਦੀ ਹੈ, ਸਿਰਫ ਡਿਪਟੀ ਕਮਿਸ਼ਨਰ ਨੂੰ ਐਕਸਰਸਾਈਜ਼ ਕਰਨ ਲਈ ਇੱਕ ਉਹ ਦਿੱਤਾ ਗਿਆ। ਮੈਂ ਵੀ ਸਰਕਾਰ ਹੀ ਹਾਂ, ਜ਼ਿਲ੍ਹੇ ਵਿੱਚ। ਮੈਂ ਪੰਜਾਬ ਸਰਕਾਰ ਨੂੰ ਰਿਪਰੈਜ਼ੈਂਟ ਕਰਦਾ ਜ਼ਿਲ੍ਹੇ ਵਿੱਚ, ਸੋ ਇਹ ਪੰਜਾਬ ਸਰਕਾਰ ਦੀ ਪਾਵਰ ਹੈ ਜਿਹੜੀ ਡਿਪਟੀ ਕਮਿਸ਼ਨਰ ਦੇ ਰਾਹੀਂ ਜ਼ਿਲ੍ਹੇ 'ਚ ਐਕਸਰਸਾਈਜ਼ ਕੀਤੀ ਜਾਂਦੀ। ਇਹ ਇਹਦਾ ਪੰਜਾਬੀ ਵਿੱਚ ਅਨੁਵਾਦ ਕੀਤਾ ਜੀ। I hope ਹੁਣ ਆਪਾਂ ਸਾਰਿਆਂ ਨੂੰ ਸਮਝ ਆ ਗਿਆ ਵੀ ਸ਼ਕਤੀਆਂ ਸਰਕਾਰ ਕੋਲ ਸਾਰੀਆਂ ਨੇ, ਵਰਤਣੀਆਂ ਨਾ ਵਰਤਣੀਆਂ ਤੁਹਾਡੇ ਹੱਥ 'ਚ ਹੈ, ਮੇਰੇ ਨਹੀਂ। ਇਹਨਾਂ ਸਾਰੀਆਂ ਗੱਲਾਂ 'ਚ ਇਹੀ ਲਿਖਿਆ, ਜੇ ਤੁਸੀਂ ਨਖੀਦੀ ਰੱਖਦੇ ਹੋ ਤਾਂ ਮੈਂ ਕਰਨਾ, ਜੇ ਤੁਸੀਂ ਨਖੀਦੀ ਨਹੀਂ ਰੱਖਦੇ ਮੈਨੂੰ ਕੁਝ ਕਰਨ ਦੀ ਲੋੜ ਨਹੀਂ। ਠੀਕ ਹੈ, ਸੋ ਮੈਂ ਹੁਣ ਪ੍ਰਧਾਨ ਜੀ ਤੋਂ ਸ਼ੁਰੂ ਕਰਕੇ ਇੱਕ ਵਾਰੀ ਸਾਰੇ ਕਾਉਂਸਲਰ ਸਾਹਿਬ ਨੂੰ ਕਹਾਂਗਾ ਆਪਣਾ ਆਪਣਾ ਮਤ ਸੰਖੇਪ ਵਿੱਚ ਆਪਾਂ ਰੱਖੀਏ, ਕਿਉਂਕਿ ਸਾਰਿਆਂ ਨੂੰ ਮੌਕਾ ਦੇਣਾ ਆਪਾਂ ਬੋਲਣ ਦਾ। ਤੇ।